ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਅੱਜ ਆ ਰਹੀ ਸਾਰੀ ਟੀਮ, ਕਿਉਂਕਿ ਸੰਡੇ ਆ ਤੇ ਟੀਮ ਤਾਂ ਖੈਰ ਰੋਜ਼ ਹੀ ਆਉਂਦੇ ਆ, ਤੇ ਪਰ ਕੁਝ ਨਾ ਕੁਝ ਬਣਾ ਕੇ ਖਵਾਈਦਾ ਉਹਨਾਂ ਨੂੰ। ਅੱਜ ਕੁਝ ਸਪੈਸ਼ਲ ਲੱਗੀ ਬਣਾਉਣ, ਤੇ ਮੈਂ ਸੋਚਿਆ ਜੇ ਬਣਾਉਣ ਹੀ ਲੱਗੀ ਆ ਤੇ ਕਿਉਂ ਨਾ ਆਪਾਂ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਦਈਏ। ਲਓ ਜੀ, ਮੈਂ ਸੂਜੀ ਦੇ ਲੱਗੀ ਬੋਲ ਬਣਾਉਣ, ਤੇ ਕੈਮਰੇ 'ਚ ਮੇਰੀ ਹੈਲਪ ਕਰ ਰਹੀ ਪਾਇਲ। ਜੇ ਨਿੱਕੀ ਮੋਟੀ ਕੋਈ ਗਲਤੀ ਹੋ ਜਾਏਗੀ, ਮੈਂ ਮਾਫੀ ਮੰਗਦੀ ਹਾਂ, ਠੀਕ ਹੈ? ਪਾਇਲ, ਕੈਮਰਾ ਉੱਪਰ ਰੱਖ। ਆ ਰਿਹਾ ਫੇਸ ਮੇਰਾ?
ਹੂੰ।
ਠੀਕ ਹੈ। ਤੇ ਇੱਧਰ ਆਓ ਜੀ, ਆ ਵੇਖੋ ਪਹਿਲਾਂ ਆ ਤੇਲ ਸਾਡਾ ਗਰਮ ਹੋ ਚੁੱਕਾ, ਤੇਲ ਗਰਮ ਹੋ ਚੁੱਕਾ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦੱਸਦੀ ਹਾਂ ਕਿ ਅੱਜ ਸੂਜੀ ਦੇ ਬੋਲ ਬਣਾਉਣੇ ਆ, ਤੇ ਇੱਕ ਆਪਣੇ ਹਿਸਾਬ ਨਾਲ ਜੇ ਇੱਕ ਕਟੋਰੀ ਤੁਹਾਡੀ ਸੂਜੀ ਦੀ ਆ ਤੇ ਦੋ ਤੋਂ ਢਾਈ ਕਟੋਰੀਆਂ ਪਾਣੀ ਦੀ ਚਾਹੀਦੀਆਂ। ਚਲੋ ਜੀ, ਹੁਣ ਇੱਧਰ ਵਿਖਾ ਪਾਇਲ, ਚੱਲ। ਇਹਦੇ ਵਿੱਚ ਹੁਣ ਆਪਾਂ ਪਾਣੀ ਆ ਰਾਈ, ਰਾਈ ਪਾਤੀ। ਇਹਦੇ ਚ ਨਾਲ ਪਾਤਾ ਥੋੜਾ ਜਿਹਾ ਜੀਰਾ, ਜੀਰਾ ਪਾ ਕੇ ਇਹਦੇ ਚ ਪਾਤਾ ਕੜੀ ਪੱਤਾ, ਹਰੀਆਂ ਮਿਰਚਾਂ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਚ ਮੈਂ ਮੈਗੀ ਮਸਾਲਾ ਰੱਖਿਆ ਸੀ, ਮੈਗੀ ਮਸਾਲਾ ਪਾਤਾ ਥੋੜਾ ਜਿਹਾ। ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਪਾਤਾ ਨਮਕ। ਨਮਕ ਹਿਸਾਬ ਦੇ ਨਾਲ ਹੀ ਪਾਇਓ ਜੀ, ਜ਼ਿਆਦਾ ਨਾ ਪਾਇਓ। ਤਕਰੀਬਨ ਮੇਰੇ ਕੋਲ ਨਾ ਵੈਸੇ ਨਮਕ ਗਲਤ ਹੋਇਆ, ਜ਼ਿਆਦਾ ਪੈ ਜਾਂਦਾ ਜੀ। ਮਸਾਲਾ ਤੁਹਾਡਾ ਭੁੱਜ ਚੁੱਕਾ ਚੰਗੀ ਤਰ੍ਹਾਂ, ਤੇ ਹੁਣ ਇਹਦੇ ਵਿੱਚ ਪਾਵਾਂਗੇ ਹਲਦੀ। ਕੈਮਰਾ ਵੇਖਣ ਦੇ ਬੇਟਾ?
ਹਾਂਜੀ।
ਹਾਂਜੀ, ਹੁਣ ਇਹਦੇ 'ਚ ਪਾਵਾਂਗੇ ਥੋੜੀ ਜਿਹੀ ਹਲਦੀ। ਲਓ ਜੀ, ਹਲਦੀ ਪਾਤੀ। ਜੇ ਇਹ ਜ਼ਰੂਰੀ ਨਹੀਂ ਕਿ ਤੁਸੀਂ ਹਲਦੀ ਪਾਣੀ ਹੈ, ਜੇ ਤੁਹਾਡਾ ਦਿਲ ਕਰਦਾ ਪਾਓ, ਨਹੀਂ ਦਿਲ ਕਰਦਾ ਨਾ ਪਾਓ। ਨਾਲ ਪਾਓ ਧਨੀਆ ਪਾਊਡਰ, ਠੀਕ ਹੈ ਜੀ। ਧਨੀਆ ਪਾਊਡਰ ਪਾਤਾ ਆਪਾਂ, ਤੇ ਹੁਣ ਜਿਹੜੀਆਂ ਪਾਣੀ ਪਾ ਦੇਣਾ ਇਹਦੇ ਵਿੱਚ। ਲਓ ਜੀ, ਮਸਾਲਾ ਤਾਂ ਜੋ ਕਿ ਸਾਡਾ ਚੰਗੀ ਤਰ੍ਹਾਂ ਹੋ ਜਾਵੇ, ਠੀਕ ਹੈ। ਦੋ ਕਟੋਰੀਆਂ ਪਾਤਾ ਇਹ 'ਚ ਪਾਣੀ ਆਪਾਂ। ਮੈਨੂੰ ਜੀ, ਲਓ ਜੀ, ਦੋ ਕਟੋਰੀਆਂ ਪੈ ਗਿਆ ਪਾਣੀ। ਹੁਣ ਇੱਧਰ ਕਰ ਤੜਕਾ ਲੱਗਿਆ। ਦੋ ਕਟੋਰੀਆਂ ਪਾਣੀ ਪਾਤਾ। ਥੋੜਾ ਜਿਹਾ ਉਬਾਲਾ ਤੱਕ ਵੇਖਦੇ ਆਪਾਂ ਥੋੜਾ ਮਸਾਲੇ, ਤਾਂ ਜੋ ਕਿ ਜਿਹੜਾ ਜੋ ਕੁਝ ਵੀ ਪਾਇਆ ਪਾਣੀ ਪਾਉਣ ਦੇ ਨਾਲ ਹਰ ਇੱਕ ਚੀਜ਼ ਮਿਕਸ ਹੋ ਜੇ। ਤੇ ਹੁਣ ਮੈਂ ਪਾਉਣ ਲੱਗੀ ਆ ਸੂਜੀ। ਆਪਾਂ ਲਾਗਿਓ ਨਾਲ ਨਾਲ ਜੀ ਖਲਾਰਾ ਚੁੱਕੀ ਜਾਈਏ, ਫਿਰ ਇੱਕੋ ਦਮ ਬੜਾ ਪੈ ਜਾਂਦਾ, ਕੀ ਕਰੀਏ ਫਿਰ ਸਮਝ ਨਹੀਂ ਲੱਗਦੀ। ਤੇ ਵੈਸੇ ਕਈ ਕਹਿੰਦੇ ਕੰਮ ਹੈ, ਜੇ ਤੁਸੀਂ ਨਾਲੋਂ ਨਾਲ ਖਲਾਰਾ ਚੁੱਕੀ ਜਾਓਗੇ ਨਾ, ਫੇਰ ਇੰਨਾ ਕੰਮ ਨਹੀਂ ਬਣਦਾ। ਲਓ ਜੀ, ਹੁਣ ਇਹ ਵਿੱਚ ਪਾਤੀਆਂ ਆਲੂ, ਚਿੱਲੀ ਫਲੇਕਸ ਪਾ। ਤੇ ਜੇ ਤੁਹਾਡੇ ਕੋਲ ਆਪਣਾ ਔਰਗੈਨੋ ਹੈਗਾ, ਉਹ ਵੀ ਪਾ ਸਕਦੇ ਜੇ, ਤੇ ਉਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ। ਨਮਕ ਦਾ ਕੰਮ ਵੀ ਮੁੱਕ ਗਿਆ ਜੀ ਸਾਡਾ, ਨਮਕ ਦਾ ਵੀ ਕੰਮ ਮੁੱਕ ਗਿਆ। ਢੱਕਣ ਬੰਦ ਨਹੀਂ ਹੋਣ ਡਿਆ ਜੀ, ਕੀ ਕਰੀਏ? ਇਹਦੇ 'ਚ ਇੱਕ ਚੀਜ਼ ਰਹਿ ਗਈ ਹੈ ਜੀ, ਉਹ ਆਪਾਂ ਹੁਣ ਪਾ ਦਿੰਦੇ ਆ।
ਵੈਸੇ ਤੜਕੇ 'ਚ ਹੀ ਪਾਉਣਾ ਚਾਹੀਦਾ ਸੀ ਅਦਰਕ ਲਸਣ ਦਾ ਪੇਸਟ। ਤੇ ਪੇਸਟ ਮੈਂ ਤੁਹਾਨੂੰ ਸਾਰੇ ਭੈਣ ਭਰਾ ਨੂੰ ਦੱਸਿਆ ਹੋਇਆ ਕਿ ਪੇਸਟ ਮੈਂ ਆਲਰੇਡੀ ਪਹਿਲਾਂ ਹੀ ਬਣਾ ਕੇ ਰੱਖ ਦਿੰਦੀ ਆ, ਕਿਉਂਕਿ ਬੈਠੇ ਬੈਠੇ ਤੋਂ ਫ੍ਰੀ ਹੋਈਦਾ ਤੇ ਕਰ ਲਈਦਾ। ਉਸ ਤਰ੍ਹਾਂ ਬਾਜ਼ਾਰੋਂ ਲਿਆਈ ਦੀ ਪੇਸਟ ਜੀ, ਉਹਦਾ ਸਾਨੂੰ ਕੀ ਪਤਾ ਕਿ ਕਿੰਨਾ ਕੁ ਅਦਰਕ ਪਾਇਆ, ਕਿੰਨਾ ਕੁ ਲਸਣ ਪਾਇਆ, ਕਿਹੜੀ ਕਿਹੜੀ ਚੀਜ਼ ਕਿੰਨੀ ਕਿੰਨੀ ਪਾਈ ਆ। ਘਰ ਜਿਹੜੀ ਚੀਜ਼ ਹੈ ਘਰ ਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਇੰਨੀ ਚੀਜ਼ ਆਪਾਂ ਪ੍ਰੋਪਰ ਪਾਣੀ ਆ। ਪਾਇਲ ਨੂੰ ਮਾਰਨ ਲੱਗ ਪਈਆਂ ਛਿੱਕਾਂ, ਕੋਈ ਗੱਲ ਨਹੀਂ ਜੀ, ਮਾਰੀ ਜਾਵੇ ਛਿੱਕਾਂ। ਹੁਣ ਲਓ ਜੀ, ਸਾਡਾ ਸਾਰਾ ਪ੍ਰੋਸੈਸ ਤਿਆਰ ਹੋ ਚੁੱਕਿਆ। ਕਪਾਇਲ ਦਿਖਾਓ, ਇੱਧਰ ਆਓ। ਇਹ ਸਾਡੀ ਕੜਾਹੀ ਵੇਖੋ ਕਿੱਡੀ ਸੋਹਣੀ ਆ, ਹੈਨਾ? ਇਹ ਬੜੇ ਹੁਣ ਇਹਦੇ ਵਿੱਚ ਹੌਲੀ ਹੌਲੀ ਕਰਕੇ ਆਪਾਂ ਸੂਜੀ ਪਾ ਦੇਣੀ। ਲਓ ਜੀ, ਆ ਵੇਖੋ, ਲਓ ਜੀ, ਸੂਜੀ ਚੰਗੀ ਤਰ੍ਹਾਂ ਪਾਇਲ ਥੋੜਾ ਪਰੇ ਹੋ ਪਾਇਲ। ਹਾਂ, ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ, ਮਿਕਸ ਕਰ ਦੇਣਾ। ਗੈਸ ਥੋੜੀ ਜਿਹੀ ਘੱਟ ਕਰ ਦੇਣੀ, ਕੜਛੀ ਬੜੀ ਗਰਮ ਹੋ ਗਈ ਹੈ ਜੀ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਦੀ ਤੁਹਾਡਾ ਵੇਖੋ ਮਟੀਰੀਅਲ ਤਿਆਰ ਹੋ ਜਾਣਾ। ਆ ਵੇਖੋ, ਇੱਕਦਮ ਪਾਣੀ ਸੋਖ ਲਿਆ ਸੂਜੀ ਨੇ। ਲਓ ਜੀ, ਬਿਲਕੁਲ ਇਹ ਚੀਜ਼ ਸਹੀ ਬਣ ਗਈ ਹੈ ਜੀ। ਆ ਵੇਖੋ,
ਹੋ ਗਿਆ ਰੈਡੀ?
ਹਾਂ, ਇਹ ਰੈਡੀ ਹਜੇ ਨਹੀਂ ਹੋਇਆ, ਬਸ ਇਹ ਥੋੜਾ ਜਿਹਾ ਹੀ ਆ।
ਰੈਡੀ ਹੋ ਗਿਆ।
ਇਹਨੂੰ ਹੁਣ ਤੁਸੀਂ ਕੀ ਕਰਨਾ ਹੈ, ਘੱਟੋ ਘੱਟ ਕਬਾਈ ਇਧਰ ਕਰੋ, ਘੱਟੋ ਘੱਟ ਦਸ ਮਿੰਟ ਤੱਕ ਇਹਨੂੰ ਇਸ ਤਰ੍ਹਾਂ ਰਹਿਣ ਦੇਣਾ। ਫਿਰ ਇਹਨੂੰ ਮੈਂ ਤੁਹਾਨੂੰ ਦਿਖਾਵਾਂਗੀ ਕਿੰਨਾ। ਫਿਰ ਇਹਨਾਂ ਨੂੰ ਪਰਾਤ 'ਚ ਪਾ ਕੇ ਨਾ, ਮਤਲਬ ਜ਼ਿਆਦਾ ਨਹੀਂ ਠੰਡਾ ਕਰਨਾ ਆਪਾਂ ਇਹਨੂੰ, ਨੋਰਮਲ ਰਹਿਣ ਦੇਣਾ। ਆਹ ਵੇਖੋ, ਢੱਕਤਾ ਮੈਂ ਤੇ ਇਹਨੇ ਜੋ ਕਿ ਦਸ ਪੰਦਰਾਂ ਮਿੰਟ ਜਿਹੜਾ ਮੈਂ ਟਾਈਮ ਦਿੱਤਾ, ਉਹਦੇ ਵਿੱਚ ਇਹਨੇ ਹੋਰ ਫੁੱਲ ਜਾਣਾ। ਫਿਰ ਜਦੋਂ ਹਲਕਾ ਜਿਹਾ ਕੋਸਾ ਹੈਗਾ, ਪਰਾਤ 'ਚ ਪਾ ਕੇ ਇਹਨੂੰ ਮੈਂ ਚੰਗੀ ਤਰ੍ਹਾਂ ਗੁੰਨਣਾ, ਬਿਲਕੁਲ ਪਲੇਨ ਹੋ ਜਾਣਾ। ਉਸ ਤੋਂ ਬਾਅਦ ਜਿੱਡੇ ਸਾਈਜ਼ ਦੇ ਬੋਲ ਆ ਤੁਹਾਡੇ, ਬੋਲ ਚਾਹੁੰਦੇ ਜੀ, ਛੋਟੇ ਛੋਟੇ ਬੋਲ ਬਣਾ ਕੇ ਰੱਖ ਲੈਣੇ ਆ। ਫਿਰ ਮੈਂ ਕਿਹਾ ਸਟੀਮਰ ਮੇਰੇ ਕੋਲ ਹੈਗਾ ਹੈ, ਉੱਪਰ ਕਿਹੜਾ ਜਾਵੇ, ਲੱਭ ਕੇ ਆਵੇ ਜਾ ਕੇ। ਫਿਰ ਮੈਂ ਕਰਨਾ, ਪਤੀਲੇ ਪਾਣੀ ਪਾ ਕੇ ਉੱਪਰ ਛੰਨ ਰੱਖ ਕੇ ਇਹਨਾਂ ਨੂੰ ਸਟੀਮ ਦੇ ਦੇਣੀ ਆ। ਕੋਈ ਨਹੀਂ, ਤੁਹਾਨੂੰ ਪ੍ਰੋਸੀਜਰ ਦਿਖਾਵਾਂਗੇ। ਤੇ ਚਲੋ ਜੀ, ਆਓ ਇੱਧਰ ਆ ਜੇ ਪਾਇਲ ਦੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਕਿਊਟ ਜੀ ਕੁੜੀ ਹੈ। ਤੇ ਉਧਰ ਟੀਮ ਦੇ ਮੈਂਬਰ ਆ ਕੇ ਬਹਿ ਚੁੱਕੇ ਆ। ਆ ਦੇਖੋ ਜੀ, ਬੰਦ ਕਰੋ ਜੀ, ਬੰਦ ਕਰੋ। ਇੱਧਰ ਆ ਕੇ ਆਪਣੇ ਭੈਣਾਂ ਬਹਿ ਚੁੱਕੀਆਂ, ਆ ਕੇ ਵੇਖੋ ਜੀ। ਤੇ ਗਾਣੇ ਗਾਣੇ ਸੁਣਨ ਦੇ, ਬੰਦ ਕਰ ਦੋ, ਬੰਦ ਕਰ ਦੋ ਗਾਣੇ। ਫਿਰ ਪਤਾ ਨਹੀਂ ਹੁੰਦਾ ਜੀ, ਕਿਸੇ ਲਈ ਕਾਪੀਰਾਈਟ ਆ ਜਾਂਦਾ, ਕੋਈ ਪਤਾ ਨਹੀਂ ਲੱਗਦਾ ਕਾਪੀਰਾਈਟ ਦਾ। ਤੇ ਬਸ ਜੀ, ਹੁਣ ਹੌਲੀ ਹੌਲੀ ਤੁਹਾਡੇ ਵਾਸਤੇ ਇੱਕ ਚੀਜ਼ ਬਣਾ ਕੇ ਲੈ ਕੇ ਆਈ ਅੱਜ ਮੈਂ। ਖਲਾਰਾ ਚੁੱਕ ਲਓ ਜੀ, ਮਠਿਆਈ ਦਾ ਡੱਬਾ। ਖਲਾਰਾ ਕਿਹੜਾ ਪੁੱਤ? ਗਲਵਜ਼ ਆ।
ਭਾਈ ਕਹਿੰਦੇ ਖਾਣ ਲਈ ਰੱਖਿਆ ਹੈ।
ਹਾਂ ਹਾਂ
ਰੱਖਦੇ ਤੇ ਤੁਸੀਂ ਖਾਂਦੇ ਨਹੀਂ ਇੱਥੇ।
ਤੇ ਬਿਲਕੁਲ ਖਾਣ ਵਾਸਤੇ ਰੱਖਿਆ ਹੈ, ਆਪਣੇ ਵਾਸਤੇ ਰੱਖਿਆ, ਖਾਣ ਵਾਸਤੇ।
ਕਹਿੰਦੇ ਖਾਓ ਫਿਰ ਤੁਸੀਂ।
ਹਾਂਜੀ ਹਾਂਜੀ।
ਲਓ ਜੀ, ਆ ਵੇਖੋ, ਇਹ ਸਟੀਮ ਕਰ ਰਹੀ ਮੈਂ। ਪਾਣੀ ਆ ਤੇ ਮੈਂ ਇਸ ਤਰ੍ਹਾਂ ਸਟੀਮ ਕੀਤੇ ਇਹਨਾਂ ਨੂੰ, ਦੇਖੋ।
ਨਹੀਂ ਸਾਡੇ ਸਾਹਮਣੇ।
ਕਿਰਨ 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 ਕੀ ਅੱਜ ਕੱਲ ਮੁੱਕੀਆਂ ਮਾਰਨ ਨੂੰ ਕਿਰਨ ਤਿਆਰ ਹੋ ਗਈ, ਮੁੱਕੀਆਂ ਮਾਰਨ ਲੱਗ ਪਈ ਕਿਰਨ। ਇਹਨੇ ਵੇਖੋ ਜੀ ਮੈਨੂੰ ਗਾਲ ਕੱਢੀ ਆ, ਬੋਲੀ ਬੋਲੀ ਵਿੱਚ ਮੈਨੂੰ ਗਾਲ ਕੱਢੀ ਆ।
ਆਹੋ, ਤੁਸੀਂ ਆਪਣੀ ਸੱਸ ਨੂੰ ਕੱਢੀ, ਮੈਂ ਆਪਣੀ ਸੱਸ ਨੂੰ ਕੱਢੀ।
ਮੈਂ ਮੈਂ ਆਪਣੀ ਸੱਸ ਨੂੰ।
ਆ ਗਾਲ ਕੱਢਦੇ ਕਿਤੇ। ਚਲੋ ਜੀ, ਇੱਕ ਦੋ ਤਿੰਨ।
ਚਲੋ, ਟਿਕ ਟਿਕ ਵਨ। ਨਹੀਂ,
ਨਹੀਂ ਮੰਮੀ, ਇਹਨਾਂ 'ਚ ਕੀ ਖਰਾਬੀ ਹੈ?
ਉਹ ਨਹੀਂ ਮੈਨੂੰ ਪਸੰਦ ਹੈਗੇ।
ਲੰਬੇ ਨੇ ਦੇਖੋ।
ਮੈਂ ਵੇਖ ਲਏ, ਮੈਂ ਸਾਰੇ ਵੇਖ ਲਏ, ਚੰਗੀ ਤਰ੍ਹਾਂ ਵੇਖੇ।
ਇੱਕ ਤਾਂ ਉਹ ਸਭ ਕੁਝ ਕਰ ਸਕਦੀ ਹੈ ਤੇ ਮੈਨੂੰ ਤੇ ਤੁਹਾਨੂੰ ਕੱਪੜੇ ਪਾਉਣ 'ਚ ਵੀ ਪਾਬੰਦੀ ਹੈ।
ਤੂੰ ਵੱਡੀ ਨੂੰਹ ਆ ਨਾ, ਤੇ ਚੱਲ ਬਦਲ ਕੇ ਆ।
ਬਸ ਵੱਡੀ ਦਾ ਹੀ ਮੈਂ ਤੇ ਕਹਿੰਦੀ ਹਰ ਚੀਜ਼ ਵੱਡੀ ਹੈ, ਵੱਡੀ ਹੈ, ਵੱਡੀ ਹੈ ਕਰਕੇ ਤੇ ਮੈਨੂੰ ਨੱਪਿਆ ਹੈ।
ਹਾਂ, ਨੱਪਿਆ ਨਹੀਂ ਹੋਇਆ, ਤੈਨੂੰ ਮਾਨ ਦੇਣੇ, ਤੂੰ ਵੱਡੀ ਹੈਗੀ ਆ, ਸਮਝਦਾਰ ਆ।
ਹੂੰ।
ਜਾ ਪੁੱਤਰ, ਬਦਲ ਗਿਆ, ਜਾ ਜਾ ਜਾ, ਬਦਲ ਕੇ ਆ।
ਅੱਗੇ।
ਆਗੇ ਭੂਲ ਗਿਆ।
ਭੂਲ ਗਿਆ। ਹੋਵੋ ਨਾ ਥੋੜੇ ਵੱਡੇ ਆ ਤੁਸੀਂ ਭੈਣ ਜੀ, ਹੋਵੋ ਨਾ, ਤੁਹਾਨੂੰ ਤੇ ਤਾਂ ਆਪ ਚਾਹੀਦਾ।
ਕਾਹਨੂੰ ਵਾਂਗੂ ਉਹ ਕੀ ਕਹਿੰਦੇ,
ਹਾਂ
ਤੁਸੀਂ ਤੁਸੀਂ ਵੀ ਨਾ ਖੜੇ ਹੋਏ ਨਾ, ਤੁਸੀਂ ਕੋ ਤੈਨੂੰ ਮੈਂ ਕਹਿ ਤੇਰਾ ਨਹੀਂ ਪਾਣੇ, ਘਰ ਦੀ ਵੱਡੀਆਂ ਨੂੰ ਆ, ਤੂੰ ਇਹੋ ਜਿਹੇ ਕੱਪੜੇ।
ਤੁਸੀਂ ਵੀ ਖੜੇ ਹੋ ਜਾਓ। ਨਾਲੇ ਚੰਗੇ ਨਹੀਂ ਲੱਗਦੇ ਇਸ ਤਰ੍ਹਾਂ ਦੇ ਕੱਪੜੇ।
ਹਾਂ
ਹਾਂ
ਤੇ ਫੇਰ ਨਾਲ ਹੀ ਮੈਂ ਉਤਰ ਆਣਾ, ਮੈਂ ਬਨਾਨਾ ਖਾਂਦੀ ਆ ਨਾ, ਮੇਰਾ ਸਲੋ ਮੋਸ਼ਨ ਚੱਲੇ ਉੱਥੇ।
ਆ ਆਪਣਾ ਸਲੋ ਮੋਸ਼ਨ ਚ ਸੀਨ ਹਾਏ।
ਹਾਏ
ਲਾ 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 ਲਾ। ਮੈਂ ਉੱਥੇ ਪਤਾ ਕਿਹੜੀ ਟਿਊਨ ਲਾਈ? ਕਮਲੀ ਕਮਲੀ।
ਉਹ ਤੇਰੀ!
ਕਿੱਥੇ ਕਿੱਥੇ ਲਾਈ ਹੋ?
ਤੁਸੀਂ ਵੇਖਿਓ ਵੀਡੀਓ ਬੜੀ ਹੁੰਦੀ ਇਧਰ ਟਨ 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 ਟਨ।
ਕੱਲ ਜਿਹੜੀ ਅੱਜ ਪੈਣੀ ਹੈ। ਅੱਛਾ, ਕੀ ਬਾਤ ਹੈ।
ਆ ਯਾਰ ਵੇਖਣ ਵਾਲੇ ਭੈਣ ਜੀ, ਤੁਸੀਂ ਥੋੜੇ ਗਰਮ ਹੋਵੋ ਨਾ,
ਹੁਣ
ਹਾਂ, ਠੀਕ ਹੈ।
ਤੁਸੀਂ ਗਰਮ ਨਹੀਂ ਹੁੰਦੇ ਪਏ।
ਠੀਕ ਹੈ ਨਾ?
ਤੁਹਾਡੀ ਮਤਲਬ ਤੁਸੀਂ ਉਹਨੂੰ ਕਹਿੰਦੇ ਜੇ, ਉਹਦੇ ਕੋਲ ਡਰਦੇ ਜੇ, ਗੱਲ ਇਹ ਕਿ ਉਹਦੇ ਕੋਲ ਡਰਦੇ ਜੇ।
ਆ ਤੇ ਮੈਨੂੰ ਬੋਲ ਦੇ।
ਹਾਂ, ਤੁਸੀਂ ਬੋਲ ਦਿੰਦੇ ਜੇ।
ਹੂੰ।
ਇਹਨੂੰ ਤੁਸੀਂ ਨੱਪਣਾ।
ਹੂੰ।
ਨੱਪੀ ਤੇ ਵਿਚਾਰੀ ਅੱਗੇ।
ਚਲੋ ਚਲੋ, ਟਾਈਮ ਹੋ ਗਿਆ ਪੌਣੇ ਬਾਰਾਂ। ਵੇਖੋ ਜੀ, ਪੌਣੇ ਬਾਰਾਂ ਹੋ ਗਏ ਤੇ ਇੱਧਰ ਮਸਤੀ ਦੇ ਮੂਡ 'ਚ ਹੈਗੀਆਂ ਜੇ, ਕੰਮ ਕਰਦੀਆਂ ਨਹੀਂ ਪਈਆਂ।
ਅੱਜ ਆਪਾਂ ਵਧੀਆ ਵਧੀਆ ਡਰੈਸ ਹੋ ਗਈ ਤੇ ਇਸ ਕਰਕੇ ਸਾਡਾ ਅੱਜ ਕੰਮ ਕਰਨ ਦਾ ਜੀ ਕਰਨ ਦਾ।
ਇਹਨਾਂ ਪੁੱਛਿਆ ਕਿਸ ਤਰ੍ਹਾਂ ਦੀ ਲੱਗੀ ਨਹੀਂ ਮੈਂ ਸੱਸ ਕੁੱਟਣੀ ਵੀਡੀਓ?
ਹਾਂ, ਜਿਹੜੀ ਆਪਾਂ ਵੀਡੀਓ ਬਣਾਈ ਸੀ ਨੀ ਮੈਂ ਸੱਸ ਕੁੱਟਣੀ, ਕਿ ਕੁੱਟਣੀ ਸੰਦੂਕਾਂ ਓਲੇ।
ਆ
ਬੁੜੀਏ, ਤੁਸੀਂ ਨੀ ਨਾ ਵੇਖੀ?
ਨਹੀਂ, ਹੁਣੇ ਬਣਾਈ ਹੈ ਨਾ।
ਹਾਏ ਹਾਏ, ਨਹੀਂ, ਦੋ
ਨਾ
ਕੱਲ ਆਈ ਹੈ।
ਕੱਲ ਬਣਾਈ, ਇੰਨਾ ਝੱਲ ਖਿਲਾਰਿਆ ਇਹਨਾਂ ਨੇ।
ਹਾਂ,
ਹੁਣੇ ਵੇਖਦੀ।
ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ, ਸੱਸੇ
ਕਰ।
ਵੇਖ,
ਕੰਜਰੀਏ ਮੈਂ ਨੀ ਤੇਰੀ ਨੂੰ ਸੱਸੇ।
ਸ਼ੀਸ਼ਾ ਲੈ ਕੇ ਵੇਖ।
ਚਲੋ ਪਾਓ ਪਾਓ। ਇੱਧਰ ਵੇਖੋ ਜੀ, ਮੈਂ ਤਦ ਨਹੀਂ ਮੈਂ ਕਿਉਂਕਿ ਹੇਅਰ ਮੈਂ ਵਾਸ਼ ਕੀਤੇ ਹੋਏ ਆ, ਮੈਂ ਬੜੀ ਹੋਰ ਤਰ੍ਹਾਂ ਦੀ ਬਣੀ ਹੋਈ ਆ ਤੇ ਮੈਂ ਤਦ ਨਹੀਂ ਸਾਹਮਣੇ ਆਣ ਡਈ।
ਵਾਸ਼ ਕੀਤੇ।
ਤੇ ਇੱਧਰ ਵੇਖੋ, ਦੋਵੇਂ ਕੁੜੀਆਂ ਸਾਡੀਆਂ ਲੱਗ ਪਈਆਂ ਬੋਲੇ। ਚਲੋ ਚਲੋ ਚਲੋ।
ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਰੇ, ਸੱਸੇ ਕੰਜਰੀਏ ਸ਼ੀਸ਼ਾ ਲੈ ਕੇ ਵੇਖ,
ਕੰਜਰੀ ਹੈ, ਸ਼ੀਸ਼ਾ ਲੈ ਕੇ
ਵੇਖ ਸੱਸੇ ਕੰਜਰੀਏ।
ਸੱਸੇ ਕੰਜਰੀ ਸ਼ੀਸ਼ਾ ਲੈ ਕੇ ਵੇਖ। ਹਾਏ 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 ਹਾਏ।
ਹਾਏ।
ਬੜੇ ਐਕਸਪਰਟ ਨੇ ਕਿਰਨ ਜੀ, ਬਹੁਤ ਜ਼ਿਆਦਾ।
ਹਾਂ।
ਮਤਲਬ ਵੇਖੋ ਕੀ ਹਾਲ ਹੈ, ਸ਼ੂਟ ਕਰਦਿਆਂ ਕਰਦਿਆਂ ਮੂਡ ਕਰ ਪਏ ਤੇ ਨੱਚਣ ਲੱਗ ਪਈ ਆ ਤੇ ਸੀਨ ਛੜਾਤਾ।
ਹਾਂ, ਬਿਲਕੁਲ।
ਮੈਂ ਬੰਦ ਨਹੀਂ ਕੀਤਾ। ਇਹਨਾਂ ਦਾ ਹਾਲ ਵੇਖ ਲਓ। ਸੀਨ ਕਰ ਲਓ ਮਾਤਾ ਜੀ, ਮਾਤਾ ਜੀ, ਸੀਨ ਕਰ ਲਓ।
अब हम करेंगे C.
Yes, moving on to work.
Yes, ਚਲੋ ਜੀ, ਬੈਕ ਟੂ ਵਰਕ।
ਚਲੋ ਜੀ, ਚਲੋ।
ਚਲੋ।
ਇੱਧਰ।
ਲੜਨਾ ਜੇ ਹੁਣ ਲੜਨ ਮੁੱਕੀ ਮਾਰਨੀ।
ਚਲੋ ਭੈਣ ਜੀ, ਤੁਹਾਡਾ, ਹਾਂ, ਤੁਹਾਡਾ ਜ਼ਿਆਦਾ।
ਭੁੱਲ ਗਿਆ ਵੇਖਦੀਆਂ ਰੋਜੋ।
ਲਾਸਟ ਸੀਨ ਵੇਖ ਲਓ ਨਾ।
ਯਾ,
ਨਹੀਂ ਸ਼ੁਰੂ ਭੈਣ ਜੀ, ਤੁਹਾਡਾ ਹੈਗਾ ਜੇ।
ਆਹੋ, ਜਾ ਬਦਲ ਕੇ ਆ।
ਇੰਨੇ ਇਹਨਾਂ ਨੇ ਖੜੇ ਹੋ ਜਾਣਾ ਹੁਣ।
ਤੁਸੀਂ ਖੜੇ ਤੇ ਜਦੋਂ ਕਹਤਾ ਤੂੰ ਘਰ ਦੀ ਵੱਡੀ ਨੂੰਹ ਆ, ਵੱਡੀਆਂ ਨੂੰਹਾਂ ਨੂੰ ਬਾਹਰ ਆਏ ਜਾਏਂਗੇ, ਲੋਕੀ ਕੀ ਕਹਿਣਗੇ
ਹਾਂ।
ਅੱਗੇ।
ਕਿ ਉਹਨਾਂ ਦੀ ਨੂੰਹ ਇਸ ਤਰ੍ਹਾਂ ਕਰਦੀ ਆ। ਉਹ ਫਿਰ ਤਾਂ ਦੀ ਕਹੂਗੀ ਉਹਨਾਂ ਦੀ ਨੂੰਹ ਇਸ ਤਰ੍ਹਾਂ ਕਰਦੀ ਆ ਤੇ ਮ-
ਇੱਥੇ ਲੱਗੀ ਪਈ ਉਹਦੇ ਬੋਲਣ ਦੀ ਕੋਈ ਨਾ ਉਹ ਅਕਲ ਨਾ ਉਹਦੀ ਮਾਂ ਨੂੰ ਅਕਲ। ਮੈਂ ਤੇ ਜਾਣ ਕੇ ਨਹੀਂ ਰਸੋਈ ਵਾੜ ਮੈਂ ਤਾਂ ਨਾ ਵੜਨੀ ਇਹਨਾਂ ਕੋਲ ਨਾ ਵੜਨੀ।
ਇੱਧਰ ਵੇਖ ਲਓ ਜੀ, ਇੱਧਰ ਸੱਸ ਕਿਸ ਤਰ੍ਹਾਂ ਲੜਨ ਡੀਆਂ ਨੇ, ਇੱਧਰ ਵੇਖੋ ਉਹਨੂੰ ਇਕੱਠੀਆਂ ਬਹਿ ਕੇ ਸੈਂਡਵਿਚ ਦਾ ਆਨੰਦ ਮਾਣਨ ਡੀਆਂ।
ਮੈਂ ਰਸੋਈ ਦੇ ਵੇਟ ਲੱਗ ਗਈ। ਮੈਂ ਟੀਕੇ ਲੱਗ ਕੇ ਨਾ ਉਹਦੇ ਬੁਰਾ ਹਾਲ ਕਰ ਦੇਣੀ। ਹਰ ਜਗ੍ਹਾ ਰੋਈਆਂ ਕਰਦੀ ਆ ਇਹ ਐਨੀ ਗੁੱਸੇ ਕਰ ਜਾਂਦੀ ਆ। ਮੈਂ ਤੇ ਜਾਣ ਕੇ ਨਹੀਂ ਵਾੜੀ ਉੱਥੇ।
ਆ ਜਾਓ, ਸੈਂਡਵਿਚ ਖਾ ਲਓ।
ਤੂੰ ਸਭ ਕੁਝ ਜਾਣਦੀ ਆ ਨਾ ਸਾਰਾ ਕੁਝ। ਹੱਥ ਰਸੋਈ ਦੀ ਗੱਲ ਵਾੜ ਤੂੰ ਆਈ ਸੀ ਤੇ ਦੇਖਿਆ ਸੀ ਉਹ ਤੇ ਤੇਰਾ ਵਿਆਹ ਸੀ, ਦੇਖਿਆ ਸੀ, ਮੈਂ ਤਾਂ ਗੱਲ ਕਰ ਲਈ ਸੀ ਤੇ ਫੇਰ ਤੇ ਮੈਨੂੰ।
ਆਪਾਂ ਤੇ ਖਾਵਾਂਗੇ ਦਾਲ ਮਸਰਾਂ ਦੀ।